ਰਹਿਣ ਵਾਲੇ ਭਾਜੀ?
ਮੈਂ ਰਾਣੀ ਕਾ ਬਾਗ ਦਾ ਰਹਿਣ ਵਾਲਾ। ਮੈਂ ਸਵੇਰੇ ਆਪਣੇ ਡੇਲੀ ਰੂਟੀਨ 'ਚ ਜਿਵੇਂ ਮੈਂ ਕੰਮ 'ਤੇ ਜਾਂਦਾ ਵਾਂ, ਮੈਂ ਬਟਾਲੇ ਜਾ ਰਿਹਾ ਸੀਗਾ ਅਤੇ ਮੂਧਲ ਬਾਈਪਾਸ 'ਤੇ ਜਿੱਥਾ ਪੁਲ ਦੇ ਥੱਲੇ ਨੂੰ ਰਸਤਾ ਜਾਂਦਾ, ਮੈਂ ਉੱਧਰੋਂ ਗੱਡੀ ਕੱਢਦਾ ਪਿਆ ਸੀ। ਦੋ ਮੁੰਡੇ ਸੀਗੇ, ਮੂੰਹ ਲਪੇਟੇ ਹੋਏ ਸੀ ਉਹਨਾਂ ਨੇ ਅਤੇ ਸਪਲੈਂਡਰ ਮੋਟਰਸਾਈਕਲ 'ਤੇ ਗਏ ਸੀ।
ਹੂੰ
ਉਹਨਾਂ ਨੇ ਮੇਰੀ ਗੱਡੀ ਵੱਲ ਨੂੰ ਫਾਇਰ ਕੀਤੇ ਆ, ਦੋ ਫਾਇਰ ਕੀਤੇ ਉਹਨਾਂ ਨੇ।
ਹੂੰ
ਫਿਰ ਰੱਬ ਦਾ ਰੱਖਿਆ ਹੋਇਆ ਸੀਗਾ ਭਈ ਮੈਂ ਗੱਡੀ ਉੱਥੋਂ ਭਜਾ ਕੇ ਲੈ ਆਇਆ ਸੀਗਾ।
ਹੂੰ
ਭਜਾ ਕੇ ਮੈਂ ਸਿੱਧਾ ਉਸੇ ਵੇਲੇ ਵੇ ਵੇਰਕਾ ਚੌਂਕੀ ਜਿਹੜੀ ਹੈਗੀ ਹੈ, ਮੈਂ ਗੱਡੀ ਆਪਣੀ ਲੈ ਆਇਆ ਸੀ। ਇੱਥੇ ਲਿਆ ਕੇ ਜਿਹੜੇ ਮੌਕੇ ਦੇ ਮੁਲਾਜ਼ਮ ਸੀਗੇ, ਉਹ ਮੇਰੇ ਨਾਲ ਮੌਕਾ ਵੇਖ ਕੇ ਆਏ ਨੇ। ਸਾਰਾ ਮੌਕਾ ਉੱਥੇ ਕਾਫੀ ਦੇਰ ਖਲੋ ਕੇ ਆਏ, ਸਾਰੀ ਤਫਤੀਸ਼ ਕਰਦੇ ਪਏ ਨੇ। ਰਿਟਨ ਕੰਪਲੇਂਟ ਮੈਂ ਇਹਨਾਂ ਨੂੰ ਦਿੱਤੀ ਹੈ।
ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਭਾਜੀ ਅੰਮ੍ਰਿਤਸਰੋਂ ਬਟਾਲੇ ਜਾ ਰਿਹਾ ਸੀਗਾ।
ਤੇ ਉਹ ਜਿਹੜੇ ਮੁੰਡੇ ਜਿਨ੍ਹਾਂ ਨੇ ਤੁਹਾਡੇ ਵੱਲ ਗੋਲੀ ਚਲਾਈ, ਫਾਇਰ ਕੀਤੇ, ਉਹ ਕਿੱਧਰੋਂ ਟਰਨ ਕੀਤਾ ਉਹਨਾਂ ਨੇ?
ਸਰ, ਟਰਨ ਦਾ ਨਹੀਂ ਪਤਾ ਹੁਣ ਹੈਗਾ ਕਿ ਬਿਲਕੁਲ ਜਿਹੜਾ ਪੁਲ ਦੇ ਥੱਲੇ ਜਿਹੜਾ ਰਸਤਾ ਵਾ, ਪੁਲ ਦੇ ਥੱਲੇ ਖਲੋਤੇ ਹੋਏ ਸੀ। ਹੋ ਸਕਦਾ ਵਾ ਕਿ ਉਹਨਾਂ ਨੇ ਪਹਿਲੇ ਹੀ, ਜਿਵੇਂ ਮੈਂ ਡੇਲੀ ਆਉਂਦਾ ਜਾਂਦਾ, ਮੇਰੀ ਗੱਡੀ ਨੰਬਰ ਦੀ ਤਾਕ ਹੋਵੇ ਜਾਂ ਕੁਛ ਹੋਵੇ, ਤਾਂਹੀਓ ਉਹਨਾਂ ਨੇ ਪ੍ਰੋਪਰਲੀ ਜਿਹੜਾ ਹੈਗਾ ਬਿਲਕੁਲ ਗੱਡੀ ਦੇ ਆਪੋਜ਼ਿਟ ਖਲੋ ਕੇ ਉਹਨਾਂ ਨੇ ਗੋਲੀਆਂ ਚਲਾਈਆਂ ਨੇ।
ਕੋਈ ਕਿਸੇ ਨਾਲ ਤੁਹਾਡੀ ਰੰਜਿਸ਼ਬਾਜੀ ਪਹਿਲੇ ਚੱਲ ਰਹੀ ਹੈ?
ਕੋਈ ਰੰਜਿਸ਼ਬਾਜੀ ਨਹੀਂ ਹੈਗੀ, ਨਾ ਨਾ ਕਿਸੇ ਤਰੀਕੇ ਦਾ ਨਹੀਂ ਹੈਗਾ।
ਕੋਈ ਕੋਈ ਪੈਸੇ ਦਾ ਲੈਣ ਦੇਣ ਕਿਸੇ ਦਾ ਕੋਈ ਹੋਵੇ? ਹੂੰ
ਅਗਰ ਕਿ ਦੇਖੋ, ਵਪਾਰੀ ਕੰਮ ਹੈ, ਵਪਾਰਿਕ ਬੰਦਾ ਵਾ ਅਤੇ ਵਪਾਰਿਕ ਲੈਣ ਦੇਣ ਹਰ ਕਿਸੇ ਦਾ ਹੁੰਦਾ, ਬਟ ਇਸ ਤਰੀਕੇ ਦਾ ਅਜੇ ਤੱਕ ਕੋਈ ਵੀ ਬੰਦੇ ਦੇ ਨਾਲ ਸਾਡਾ ਸੰਬੰਧ ਹੈਗਾ ਨਹੀਂ ਜਿਹੜਾ ਇਹੋ ਜਿਹੇ ਕੰਮ ਕਰ ਸਕਦਾ ਹੋਵੇ।
ਹੂੰ ਤੁਸੀਂ ਰੂਟੀਨ ਡੇਲੀ ਇੰਨੇ ਕੁ ਵਜੇ ਜਾਂਦੇ?
ਮੈਂ ਹਫ਼ਤੇ 'ਚ ਦੋ ਤੋਂ ਤਿੰਨ ਦਿਨ ਜਿਹੜਾ ਹੈਗਾ ਗੁਰਦਾਸਪੁਰ ਬਟਾਲਾ ਜਾਂਦਾ ਹੀ ਜਾਂਦਾ।
ਹੂੰ
ਕੋਈ ਫੋਨ ਵਗੈਰਾ ਤੇ ਕੋਈ ਥ੍ਰੈਟ ਤਾਂ ਨਹੀਂ ਮਿਲੀ, ਕੋਈ ਧਮਕੀ ਵਗੈਰਾ ਤੁਹਾਨੂੰ ਮਿਲੀ ਹੋਵੇ?
ਨਹੀਂ ਨਹੀਂ, ਕੋਈ ਥ੍ਰੈਟ ਨਹੀਂ ਮਿਲੀ। ਸਿਰਫ ਇਹ ਵੈ ਕਿ ਮੇਰੀ ਗੱਡੀ ਦਾ ਰੰਗ ਇੱਕ ਮਤਲਬ ਸੈਪਰੇਟ ਆ ਥੋੜ੍ਹਾ ਜਿਹਾ। ਮੇਰੀ ਇੱਕ ਉਹਨਾਂ ਨੂੰ ਇੱਕ ਪੱਕੀ ਪਹਿਚਾਣ ਸੀ ਮੇਰੀ ਗੱਡੀ ਦੀ, ਤਾਂ ਹੀ ਉਹਨਾਂ ਨੇ ਮੇਰੀ ਗੱਡੀ ਉੱਤੇ ਗੋਲੀਆਂ ਚਲਾਈਆਂ ਨੇ।
ਹੂੰ
ਮਤਲਬ ਉਹ ਮੇਰੇ 'ਤੇ ਸ਼ਾਇਦ ਨਿਗਾਹ ਰੱਖਦੇ ਹੋਣਗੇ ਜਾਂ ਜੋ ਵੀ ਸੀਗਾ। ਹੁਣ ਇਹ ਨਹੀਂ ਪਤਾ ਉਹਨਾਂ ਨੇ ਲੁੱਟ ਪਿੱਛੇ ਕੀਤਾ, ਫਾਇਰ ਕੀਤੇ ਹੈ ਜਾਂ ਮੇਰੇ ਕਿਸੇ ਨੂੰ ਉਹਨਾਂ ਨੇ ਕਿਹਾ। ਮੈਨੂੰ ਇਸ ਚੀਜ਼ ਦਾ ਹਾਲੇ ਨਹੀਂ ਪਤਾ, ਕਿਉਂਕਿ ਉਹਨਾਂ ਨੇ ਮੂੰਹ ਬੰਨੇ ਹੋਏ ਸੀ ਦੋਨਾਂ ਨੇ।
ਹੂੰ ਤੇ ਬਾਈਕ 'ਤੇ ਸੀ, ਕਿਹਦੇ 'ਤੇ ਸੀ?
ਸਪਲੈਂਡਰ ਮੋਟਰਸਾਈਕਲ 'ਤੇ ਗਏ ਸੀਗੇ ਦੋਵੇਂ ਜਾਣੇ।
ਹੂੰ, ਕਿੰਨੀ ਕੁ ਉਮਰ ਲੱਗਦੀ ਸੀ ਉਹਨਾਂ ਦੀ?
ਸਰ, ਇਹ ਨਹੀਂ ਕੁਝ ਕਹਿ ਸਕਦੇ, ਦੋਨਾਂ ਦੇ ਮੂੰਹ ਬੰਨੇ ਸੀ।
ਸਰਦਾਰ ਸੀ ਜਾਂ ਮੋਨੇ ਸੀ?
ਇੱਕ ਸਰਦਾਰ ਇੱਕ ਸਰਦਾਰ ਸੀ ਸਰ, ਹੋ ਸਕਦਾ ਉਹ ਹਿੰਦੂ ਹੀ ਹੋਵੇ, ਕਿਉਂਕਿ ਦੋਨਾਂ ਨੇ ਸਿਰ 'ਤੇ ਪਰਨੇ ਬੰਨੇ ਹੋਏ ਸੀ ਅਤੇ ਮੂੰਹ ਲਪੇਟੇ ਹੋਏ ਸੀਗੇ।
ਹਾਂਜੀ। ਹੂੰ ਹੂੰ ਹੂੰ
ਇੱਕ ਨੇ ਵਾਈਟ ਕਲਰ ਦੇ ਪਰਨੇ ਬੰਨਿਆ ਸੀਗਾ ਮੂੰਹ 'ਤੇ, ਇੱਕ ਨੇ ਯੈਲੋਇਸ਼ ਕਲਰ ਦੇ ਬੰਨੇ।
ਹੂੰ ਤੁਸੀਂ ਇਸ ਬਾਰੇ ਮੌਕੇ 'ਤੇ ਆ ਕੇ ਬਾਅਦ 'ਚ ਪੁਲਿਸ ਨੂੰ ਦੱਸਤਾ ਸੀ ਸਾਰਾ?
ਜੀ, ਮੈਂ ਉਸੇ ਵੇਲੇ ਮੂਧਲ ਬਾਈਪਾਸ ਤੋਂ ਗੱਡੀ ਭਜਾ ਕੇ ਅਤੇ ਚੌਂਕੀ ਦੇ ਵਿੱਚ ਆਇਆ ਵਾਂ।
ਹੂੰ ਹੂੰ
ਉਸੇ ਵੇਲੇ ਜਿਹੜੇ ਮੌਕੇ ਦੇ ਅਫਸਰ ਹੈਗੇ ਸੀਗੇ, ਉਹ ਉਸੇ ਵੇਲੇ ਮੇਰੇ ਨਾਲ ਗਏ ਨੇ, ਜਾ ਕੇ ਸਾਰੀ ਉੱਥੇ ਪੈਰਵੀ ਕਰਕੇ ਆਏ ਨੇ।
ਹੂੰ ਕਿੰਨਾ ਕੁ ਖਤਰਾ ਲੱਗਾ ਜਦੋਂ, ਕਿੰਨਾ ਕੁ ਡਰ ਦਾ ਮਾਹੌਲ ਲੱਗਾ ਜਦੋਂ ਇਸ ਤਰ੍ਹਾਂ ਦੀ ਵਾਰਦਾਤ ਨੂੰ ਉਹਨਾਂ ਦਾ?
ਸਰ, ਡਰ ਤਾਂ ਇਹ ਲੱਗਦਾ ਬਈ ਪਿੱਛੇ ਚਾਰ ਸਾਲ ਦਾ ਬੱਚਾ, ਮਾਂ ਪਿਓ ਵੀ ਗਏ, ਅਤੇ ਡਰ ਲੱਗਦਾ ਵਾ ਵੀ ਕੱਲ੍ਹ ਨੂੰ ਰੱਬ ਨਾ ਕਰੇ ਕੁਛ ਹੋ ਜਾਂਦਾ ਤਾਂ ਪਿੱਛੇ ਉਹਨਾਂ ਦਾ ਕਿੰਨੇ ਵੇਖਣਾ ਸੀਗਾ।
ਹੂੰ ਹੂੰ ਹੂੰ
ਉਂਝ ਡਰ ਤਾਂ ਮਹਿਸੂਸ ਹੁੰਦਾ ਪਿਆ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਸਰ, ਮੈਂ ਤਾਂ ਇਹੀ ਮੰਗ ਕਰਾਂਗਾ ਕਿ ਜੋ ਵੀ ਕ੍ਰਾਈਮ ਹੁੰਦਾ ਪਿਆ ਵਾ, ਅਸੀਂ ਹਲੇ ਯੰਗਸਟਰ ਹਾਂ ਵੀ ਛੋਟੀ ਜਿਹੀ ਉਮਰ ਦੇ ਹਾਂ, ਕੋਈ ਲੜਾਈ ਝਗੜਾ ਨਹੀਂ ਕਿਸੇ ਨਾਲ, ਕੋਈ ਕੁਛ ਨਹੀਂ। ਅਗਰ ਅਸੀਂ ਲੋਕੀ ਨਹੀਂ ਸੇਫ ਹੈਗੇ ਹਾਂ ਤਾਂ ਕੋਈ ਬਿਜ਼ਨਸਮੈਨ ਜਾਂ ਬਾਕੀ ਕੋਈ ਕਿਵੇਂ ਸੇਫ ਹੋਏਗਾ?
ਕੀ ਸਮਝਦੇ ਭਾਈ, ਦਿਨ ਦਿਹਾੜੇ ਇਸ ਤਰ੍ਹਾਂ ਦੀ ਵਾਰਦਾਤ ਹੋਣੀ, ਕਿੰਨੀ ਇਹਨਾਂ ਨੇ ਫਾਇਰ ਕਿੰਨੇ ਕੀਤੇ ਭਾਜੀ?
ਉਹਨਾਂ ਨੇ ਦੋ ਫਾਇਰ ਕੀਤੇ, ਮੈਂ ਗੱਡੀ ਭਜਾ ਲਈ ਸੀਗੀ ਉੱਥੋਂ, ਬਚਾਅ ਹੋ ਗਿਆ।
ਅੱਛਾ, ਮਤਲਬ ਬਚਾਅ ਹੋ ਗਿਆ ਮਤਲਬ। ਇਹ ਮੌਕੇ ਤੇ ਮੌਕਾ ਵੇਖਣ ਗਏ ਪੁਲਿਸ ਅਧਿਕਾਰੀ?
ਹਾਂਜੀ ਹਾਂਜੀ, ਮੇਰੇ ਨਾਲ ਪੁਲਿਸ ਜਿਹੜੇ ਮੌਜੂਦਾ ਹੈਗੇ ਸੀਗੇ, ਜਿੰਨੇ ਵੀ ਕਾਂਸਟੇਬਲ ਜਾਂ ਜਿਹੜੇ ਏਐਸਆਈ ਇੱਥੇ ਮੌਜੂਦ ਸੀਗੇ, ਉਹ ਉਸੇ ਵੇਲੇ ਮੇਰੇ ਨਾਲ ਉੱਥੇ ਗਏ ਨੇ ਔਰ ਤਕਰੀਬਨ ਪ੍ਰੋਪਰਲੀ ਉਹਨਾਂ ਨੇ ਆਉਂਦੇ ਮੈਨੂੰ ਬਿਠਾ ਕੇ ਜਿਵੇਂ ਆਪਣੇ ਕਰੀਦਾ ਵਾ, ਸਾਰੀ ਕ- ਕਾਨੂੰਨੀ ਕਾਰਵਾਈ ਉਹ ਸਾਰੀ ਕਰਵਾਉਂਦੇ ਪਏ ਨੇ।
ਹੂੰ ਹੂੰ ਠੀਕ, ਤੁਸੀਂ ਕਿਹੜੀ ਜਗ੍ਹਾ ਤੋਂ ਜਾ ਰਹੇ ਸੀ?
ਮੈਂ ਭਾਜੀ ਬਟਾਲੇ ਜਾ ਰਿਹਾ ਸੀ।
ਨਾਂ ਦਾ ਵਿਅਕਤੀ ਹੈ ਜਿਹੜਾ ਰਾਣੀ ਕੇ ਬਾਗ ਦਾ ਰਹਿਣ ਵਾਲਾ, ਇਹ ਬੈਂਕਾਂ ਤੋਂ ਲੋਨ ਵਗੈਰਾ ਕਰਾ ਕੇ ਦਿੰਦਾ ਅ, ਲੋਕਾਂ ਨੂੰ। ਇਹ ਡੇਲੀ ਜਿਹੜਾ ਅੰਮ੍ਰਿਤਸਰ ਤੋਂ ਬ- ਆਪਣੇ ਬਟਾਲਾ ਨੂੰ ਜਾਂਦਾ। ਅੱਜ ਗਿਆਰਾਂ ਕੁ ਵਜੇ ਦੇ ਕਰੀਬ ਜਦੋਂ ਅ, ਬਟਾਲਾ ਸ਼ੁਕਰ ਚੱਕ ਵਾਲੇ ਪੁਲ ਦੇ ਲਾਗੇ ਜਾ, ਇਹ ਕਹਿੰਦਾ ਮੈਂ ਥੱਲੇ ਦੀ ਮੈਂ ਅ, ਜਾ ਰਿਹਾ ਸੀ ਤੇ ਮੈਨੂੰ ਕਿਸੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਸੀ ਜਿਨ੍ਹਾਂ ਨੇ ਮੇਰੇ ਵੱਲ ਫਾਇਰ ਕੀਤਾ, ਜਿਸ ਦੀ ਅਸੀਂ ਤਫਤੀਸ਼ ਕਰ ਰਹੇ ਹਾਂ। ਅਸੀਂ ਮੌਕਾ ਦੇਖ ਰਹੇ ਹਾਂ, ਦੇਖ ਕੇ ਜੋ ਵੀ ਹੋਏਗਾ, ਕਾਰਵਾਈ ਬਣੇਗੀ, ਉਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਤੇ ਇਹਨੂੰ ਤਫਤੀਸ਼ ਕਰ ਰਹੇ ਹਾਂ ਜੀ।
ਸਰ, ਇਲਾਕੇ ਦੇ ਵਿੱਚ ਕੋਈ ਪੁੱਛਿਆ ਗਿਆ ਤੁਹਾਨੂੰ, ਜਿਹੜੇ ਇਲਾਕੇ ਦੇ ਜਿੱਥੇ ਲੋਕ ਜਿੱਥੇ ਵਾਰਦਾਤ ਹੋਈ, ਉਹ ਲਾਗ- ਉਹਦੇ ਲਾਗੇ ਛਾਗੇ ਪੁੱਛਿਆ ਗਿਆ?
ਹਾਂਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਇਸ ਵਕਤ।
ਠੀਕ।